ਸ਼ੀਂਹਾਂ ਬਾਜਾਂ ਚਰਗਾਂ ਕੂਹੀਆਂ, ਸ਼ੀਂਹਾਂ ਬਾਜਾਂ ਚਰਗਾਂ ਕੂਹੀਆਂ, ਇਨ੍ਹਾਂ ਖਵਾਲੇ ਘਾਹ। ਘਾਹ ਖਾਣ ਤਿਨ੍ਹਾਂ ਮਾਸ ਖਵਾਲੇ, ਇਹ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀਂ ਕਰੇ ਅਸਗਾਹ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਜੇਤੇ ਜੀਅ ਜੀਵੈ ਲੈ ਸਾਹ, ਜਿਵਾਲੇ ਤਾਂ ਕੇ ਸਾਹ। ਜੇਤੇ ਜੀਅ ਜੀਵੈ ਲੈ ਸਾਹ, ਜਿਵਾਲੇ ਤਾਂ ਕੇ ਸਾਹ। ਨਾਨਕ ਜਿਉ ਜਿਉ ਸੱਚੇ ਭਾਵੈ, ਤਿਉ ਤਿਉ ਦੇ ਗਿਰਾਹ। ਨਾਨਕ ਜਿਉ ਜਿਉ ਸੱਚੇ ਭਾਵੈ, ਤਿਉ ਤਿਉ ਦੇ ਗਿਰਾਹ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਵੇਦ ਪੁਕਾਰੈ ਮੁਖ ਤੇ, ਪੰਡਤ ਕਾ ਮਾਮਣ ਕਾ ਮਾਠਾ। ਮੋਨੀ ਹੋਏ ਬੈਠਾ ਏਕਾਂਤੀ, ਹਿਰਦੈ ਕਲਪਨ ਗਾਠਾ। ਹੋਏ ਉਦਾਸੀ ਗ੍ਰਹਿ ਤਜ ਚਲਿਓ, ਛੁਟਕੇ ਨਾਹੀ ਨਾਠਾ। ਜੀ ਕੀ ਕੈ ਪੈ ਬਾਤ ਕਹਾਂ, ਆਪ ਮੁਕਤ ਮੋ ਕੋ ਪ੍ਰਭ ਮੇਲੇ, ਐਸੋ ਕਹਾਂ ਲਹਾਂ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1003 ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਸ਼ਬਦ ਦੀ ਵਿਚਾਰ ਕਰੀਏ। ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਇਹ ਸ਼ਬਦ ਜੋ ਹੈ, ਕਿਸੇ ਪੰਡਤ ਦੇ ਨਾਲ ਸਤਿਗੁਰੂ ਜੀ ਦੀ ਗੱਲਬਾਤ ਹੋ ਰਹੀ ਹੈ ਤੇ ਪੰਡਤ ਨੂੰ ਵਿਖਿਆਨ ਕਰਦੇ ਹੋਏ ਇਹ ਸ਼ਬਦ ਉਚਾਰਦੇ ਹਨ। ਜੀ ਕੀ ਕੈ ਪੈ ਬਾਤ ਕਹਾਂ। ਹੇ ਪੰਡਤ, ਮੈਂ ਆਪਣੇ ਦਿਲ ਦੀ ਕਿਸ ਦੇ ਕੋਲ ਗੱਲ ਕਵਾਂ? ਜੀ ਜਿੰਦ ਦੀ, ਆਪਣੀ ਅੰਦਰਲੀ ਗੱਲ, ਆਪਣੀ ਅੰਦਰਲੀ ਗੱਲ, ਆਪਣੀ ਜੀ ਦੀ ਗੱਲ ਮੈਂ ਕਿਸ ਦੇ ਕੋਲ ਕਹਾਂ? ਆਪ ਮੁਕਤ ਮੋ ਕੋ ਪ੍ਰਭ ਮੇਲੇ, ਐਸੋ ਕਹਾਂ ਲਹਾਂ। ਇਹੋ ਜਿਹਾ ਗੁਰਮੁਖ ਮੈਨੂੰ ਕਿੱਥੇ ਲੱਭੇ, ਮੈਂ ਕਿਸ ਤਰ੍ਹਾਂ ਉਸ ਨੂੰ ਮਿਲਾਂ? ਆਪ ਮੁਕਤ, ਜਿਹੜਾ ਕਿ ਆਪ ਮੁਕਤ ਹੋਵੇ, ਮਾਇਆ ਦੇ ਮੋਹ ਦੇ ਵਿੱਚ ਨਾ ਬੱਝਾ ਹੋਇਆ ਹੋਵੇ, ਇਹੋ ਜਿਹਾ ਗੁਰਮੁਖ ਮੈਨੂੰ ਕਿੱਥੋਂ ਮਿਲੇ, ਮੈਂ ਕਿਸ ਤਰ੍ਹਾਂ ਲਵਾਂ? ਆਪ ਮੁਕਤ ਮੋ ਕੋ ਪ੍ਰਭ ਮੇਲੇ, ਅਤੇ ਮੈਨੂੰ ਪਰਮਾਤਮਾ ਦੇ ਨਾਲ ਮਿਲਾ ਦੇਵੇ। ਇਹੋ ਜਿਹਾ ਮੈਂ ਗੁਰਮੁਖ ਕਿੱਥੋਂ ਲਵਾਂ, ਜਿਹੜਾ ਕਿ ਆਪ ਮਾਇਆ ਦੇ ਮੋਹ ਦੇ ਬੰਧਨਾਂ ਦੇ ਵਿੱਚ ਨਾ ਬੱਝਿਆ ਹੋਵੇ ਅਤੇ ਉਸ ਪਰਮਾਤਮਾ ਨੂੰ ਮੈਨੂੰ ਮਿਲਾ ਦੇਵੇ, ਇਹੋ ਜਿਹਾ ਗੁਰਮੁਖ ਮੈਂ ਕਿੱਥੋਂ ਲਵਾਂ? ਤੋ ਸਤਿਗੁਰੂ ਜੀ ਸਭ ਤੋਂ ਪਹਿਲਾਂ ਪੰਡਤ ਬਾਰੇ ਵਖਾਣ ਕਰਦੇ ਹਨ ਕਿ ਪੰਡਤ ਕਹਿੰਦੇ ਹਨ ਕਿ ਅਸੀਂ ਬਹੁਤ ਜ਼ਿਆਦਾ ਵੇਦ ਪੜ੍ਹਦੇ ਹਾਂ, ਸਿਮਰਤੀਆਂ ਪੜ੍ਹਦੇ ਹਾਂ, ਸ਼ਾਸਤਰ ਪੜ੍ਹਦੇ ਹਾਂ, ਪਰ ਸਤਿਗੁਰੂ ਜੀ ਉਹਨਾਂ ਬਾਰੇ ਕਹਿੰਦੇ ਹਨ, ਵੇਦ ਪੁਕਾਰੈ ਮੁਖ ਤੇ ਪੰਡਤ ਕਮਾਵਣ ਕਾ ਮਾਠਾ। ਕਿਉਂਕਿ ਇੱਥੇ ਪੰਡਤ ਸ਼ਬਦ, ਤੱਤਾ ਜੋ ਪੰਡਤ ਦਾ ਸ਼ਬਦ ਹੈ, ਉਹ ਮੁਕਤਾ ਹੈ, ਇਸ ਕਰਕੇ ਸੰਬੋਧਨ ਹੋ ਗਿਆ, ਹੇ ਪੰਡਤ। ਵੇਦ ਪੁਕਾਰੈ ਮੁਖ ਤੇ, ਹੇ ਪੰਡਤ, ਤੇਰੇ ਵਰਗਿਆ ਕੋਈ ਹੋਰ ਜੋ ਹੈ, ਉਹ ਮੂੰਹ ਦੇ ਉੱਤੋਂ, ਆਪਣੇ ਮੁਖ ਤੋਂ ਤਾਂ ਵੇਦ ਉਚਾਰਦਾ ਹੈ। ਕਮਾਵਣ ਕਾ ਮਾਠਾ, ਕਮਾਵਣ ਕਮਾਈ ਕਰਨੀ, ਉਸ ਸੱਚੇ ਨਾਲ ਜੋੜਨਾ, ਉਸ ਸੱਚੇ ਨਾਲ ਜੁੜ ਕੇ ਉਸ ਦੇ ਗੁਣ ਗਾਣੇ, ਇਸ ਕਮਾਈ ਦੇ ਵਿੱਚੋਂ ਲੇਕਿਨ ਉਹ ਮੱਠਾ ਹੈ। ਵੇਦ ਤਾਂ ਪੁਕਾਰਦਾ ਹੈ, ਪਰ ਇਹ ਨਹੀਂ ਸੁਣਦਾ। ਵੇਦਾਂ ਮੈਂ ਨਾਮ ਉੱਤਮ, ਵੇਦਾਂ ਮੈਂ ਨਾਮ ਉੱਤਮ ਸੋ ਸੁਣੈ ਨਾਹੀ, ਫਿਰੈ ਜਿਉ ਬੇਤਾਲਿਆ। ਵੇਦਾਂ ਦੇ ਵਿੱਚ ਨਾਮ ਨੂੰ ਉੱਤਮ ਕਿਹਾ ਗਿਆ ਹੈ ਕਿ ਸਾਰੇ ਹੀ ਗੱਲਾਂ ਤੋਂ ਉੱਤਮ ਜੋ ਹੈ ਉਹ ਹੈ ਨਾਮ। ਉਸ ਨੂੰ ਤਾਂ ਨਹੀਂ ਸੁਣਦਾ, ਕਰਮ ਕਾਂਡਾਂ ਦੇ ਵਿੱਚ ਪਿਆ ਹੋਇਆ ਹੈ। ਵੇਦਾਂ ਮੈਂ ਨਾਮ ਉੱਤਮ ਸੋ ਸੁਣੈ ਨਾਹੀ, ਫਿਰੈ ਜਿਉ ਬੇਤਾਲਿਆ। ਨਾਮ ਨੂੰ ਨਹੀਂ ਸੁਣਦਾ, ਕਰਮ ਕਾਂਡਾਂ ਵਿੱਚ ਪੈ ਰਿਹਾ ਹੈ ਅਤੇ ਬੇਤਾਲਾ ਹੋ ਕੇ ਆਪਣਾ ਜੀਵਨ ਗੁਜ਼ਾਰ ਕਰ ਰਿਹਾ। ਬੇਤਾਲਾ, ਤਾਲ ਤੋਂ ਖੁੰਝਿਆ ਹੋਇਆ, ਜੀਵਨ ਜੁਗਤੀ ਨਹੀਂ ਹੈ ਜਿਸ ਨੂੰ, ਕਿਉਂਕਿ ਨਾਮ ਦੇ ਨਾਲ ਨਹੀਂ ਜੁੜਿਆ, ਵੇਦਾਂ ਦੇ ਵਿੱਚ ਜਿਹੜੇ ਕਰਮ ਕਾਂਡ ਲਿਖੇ ਹਨ, ਉਹਨਾਂ ਦੇ ਨਾਲ ਜੁੜਿਆ ਹੋਇਆ ਹੈ। ਕਿਉਂਕਿ ਸਤਿਗੁਰੂ ਜੀ ਦਾ ਇਹ ਫਰਮਾਨ ਹੈ, ਸਿਮਰਤ ਵੇਦ ਪੁਰਾਣ ਪੁਕਾਰਣ ਪੋਥੀਆਂ, ਨਾਮ ਬਿਨਾ ਸਭ ਕੂੜ, ਨਾਮ ਬਿਨਾ ਸਭ ਕੂੜ, ਗਾਲੀ ਹੋਛੀਆਂ। ਵੇਦ, ਸਿਮਰਤੀਆਂ, ਪੁਰਾਣ ਅਤੇ ਹੋਰ ਇਹੋ ਜਿਹੀਆਂ ਧਾਰਮਿਕ ਪੁਸਤਕਾਂ ਨੂੰ ਪੰਡਤ ਜੋ ਹੈ, ਉਹਨਾਂ ਨੂੰ ਉੱਚੀ ਉੱਚੀ ਪੁਕਾਰਦਾ। ਉਹਨਾਂ ਦੇ ਵਿੱਚ ਜੋ ਕਰਮ ਕਾਂਡ ਲਿਖੇ ਹੋਏ, ਉਹਨਾਂ ਨੂੰ ਤਾਂ ਉੱਚੀ ਉੱਚੀ ਪੁਕਾਰਦਾ ਹੈ, ਪਰ ਨਾਮ ਦੇ ਨਾਲ ਨਹੀਂ ਜੁੜਦਾ। ਜੋ ਉਸ ਵੇਦਾਂ ਦੇ ਵਿੱਚ ਨਾਮ ਨੂੰ ਕਿਹਾ ਗਿਆ ਹੈ ਕਿ ਨਾਮ ਸਭ ਤੋਂ ਉੱਤਮ ਹੈ, ਉਸ ਦੇ ਨਾਲ ਨਹੀਂ ਜੁੜਦਾ, ਬਲਕਿ ਕਰਮ ਕਾਂਡ ਜੋ ਹਨ, ਉਹਨਾਂ ਨੂੰ ਉੱਚੀ ਉੱਚੀ ਪੁਕਾਰਦਾ ਹੈ। ਸਿਮਰਤ ਵੇਦ ਪੁਰਾਣ ਪੁਕਾਰਣ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਇਹ ਸਾਰੀਆਂ ਜੋ ਗੱਲਾਂ ਹਨ, ਜੋ ਕਰਮ ਕਾਂਡਾਂ ਨੂੰ ਉੱਚੀ ਉੱਚੀ ਪੁਕਾਰਨਾ, ਕਰਮ ਕਾਂਡਾਂ ਦੇ ਨਾਲ ਲੋਕਾਂ ਨੂੰ ਜੋੜਨਾ, ਇਹ ਸਾਰੀਆਂ ਹੋਛੀਆਂ ਗੱਲਾਂ ਹਨ, ਵਿਅਰਥ ਗੱਲਾਂ ਹਨ। ਨਾਮ ਬਿਨਾ ਸਭ ਕੂੜ, ਅਤੇ ਨਾਮ ਤੋਂ ਬਿਨਾ ਜੋ ਕੁਛ ਵੀ ਪ੍ਰਚਾਰ ਹੈ, ਸਭ ਕੂੜ ਹੀ ਹੈ। ਇਸ ਕਰਕੇ ਹੇ ਪੰਡਤ, ਮੈਂ ਤੇਰੇ ਕੋਲੋਂ ਕਿੱਥੋਂ ਮੁਕਤੀ ਦੀ ਆਸ ਰੱਖ ਸਕਦਾ ਹਾਂ? ਤੂੰ ਮੈਨੂੰ ਪ੍ਰਭੂ ਦੇ ਨਾਲ ਕਿਸ ਤਰ੍ਹਾਂ ਮਿਲਾ ਸਕਦਾ ਹੈ? ਤੂੰ ਤਾਂ ਆਪ ਹੀ ਕਰਮ ਕਾਂਡਾਂ ਦੇ ਵਿੱਚ ਪਿਆ ਹੋਇਆ, ਤੂੰ ਆਪ ਨਾਮ ਦੇ ਨਾਲ ਨਹੀਂ ਜੁੜਿਆ ਹੋਇਆ। ਮੋਨੀ ਹੋਏ ਬੈਠਾ ਇਕਾਂਤੀ, ਹਿਰਦੈ ਕਲਪਨ ਗਾਠਾ। ਹੁਣ ਸਤਿਗੁਰੂ ਜੀ ਮੋਨੀ ਬਾਰੇ ਵਿਚਾਰ ਕਰਦੇ ਹਨ ਕਿ ਆਪਣੇ ਆਪ ਨੂੰ ਮੋਨੀ ਕਹਿਲਾਂਦਾ ਹੈ, ਇਕਾਂਤ ਦੇ ਵਿੱਚ ਬੈਠ ਕੇ ਮੌਨ ਧਾਰਿਆ ਹੋਇਆ ਹੈ। ਬਾਹਰੋਂ ਤਾਂ ਮੋਨੀ ਦਿਸਦਾ ਹੈ ਕਿ ਚੁੱਪ ਹੈ, ਹਿਰਦੈ ਕਲਪਨ ਗਾਠਾ, ਪਰ ਹਿਰਦੇ ਦੇ ਵਿੱਚ ਕਲਪਨਾ ਦੀਆਂ ਗੱਠਾਂ ਬੱਝੀਆਂ ਹੋਈਆਂ ਹਨ। ਅੰਦਰ ਥੋੜ੍ਹਾ ਹੀ ਚੁੱਪ ਹੈ, ਅੰਦਰ ਤਾਂ ਬੋਲ ਹੀ ਰਿਹਾ ਹੈ, ਭਾਵੇਂ ਸਰੀਰ ਉਸਦਾ ਚੁੱਪ ਹੈ, ਦਿਖਾਈ ਦੇ ਰਿਹਾ ਹੈ ਕਿ ਚੁੱਪ ਹੈ। ਕਿਉਂਕਿ ਸਤਿਗੁਰੂ ਜੀ ਜਪਜੀ ਸਾਹਿਬ ਦੇ ਵਿੱਚ ਹੀ ਪਹਿਲੀ ਪੌੜੀ ਦੇ ਵਿੱਚ ਹੀ ਇਸ ਕਰਕੇ ਉਪਦੇਸ਼ ਕਰਦੇ ਹਨ, ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵ ਤਾਰ। ਚੁੱਪੈ, ਸਰੀਰ ਦੀ ਚੁੱਪ ਧਾਰਨ ਦੇ ਨਾਲ, ਭਾਵੇਂ ਮੈਂ ਸਰੀਰ ਦੀ ਚੁੱਪ ਲਗਾਤਾਰ ਲਿਵ ਤਾਰ ਲਗਾਤਾਰ ਲਾਈ ਰੱਖਾਂ, ਚੁੱਪ ਨਾ ਹੋਵਈ, ਪਰ ਮਨ ਦੀ ਚੁੱਪ ਨਹੀਂ ਹੁੰਦੀ। ਅੰਦਰੋਂ ਮਨ ਤਾਂ ਬੋਲਦਾ ਹੀ ਹੈ, ਬਾਹਰੋਂ ਦਿਖਾਈ ਦਿੰਦਾ ਹੈ ਕਿ ਇਸਨੇ ਮੌਨ ਧਾਰ ਲਿਆ ਹੈ, ਪਰ ਅੰਦਰਲਾ ਚੁੱਪ ਨਹੀਂ ਹੈ, ਅੰਦਰਲੇ ਵਿਚਾਰ ਤਾਂ ਚੱਲਦੇ ਹੀ ਹਨ। ਹੋਏ ਉਦਾਸੀ ਗ੍ਰਹਿ ਤਜ ਚਲਿਓ, ਛੁਟਕੈ ਨਾਹੀ ਨਾਠਾ। ਹੁਣ ਸਤਿਗੁਰੂ ਜੀ ਉਦਾਸੀ ਬਾਰੇ ਗੱਲ ਕਰ ਰਹੇ ਹਨ। ਹੋਏ ਉਦਾਸੀ, ਉਦਾਸੀ ਬਣ ਕੇ ਘਰ ਘਰ ਛੱਡ ਕੇ ਗ੍ਰਹਿ ਤਜ ਚਲਿਓ, ਬਾਹਰ ਜਾ ਕੇ ਜੰਗਲਾਂ ਦੇ ਵਿੱਚ ਬੈਠ ਗਿਆ, ਘਰ ਬਾਰ ਛੱਡ ਦਿੱਤਾ। ਆਪਣਾ ਜੋ ਫਰਜ਼ ਸੀ ਕਿ ਆਪਣੇ ਬੱਚਿਆਂ ਨੂੰ ਪਾਲਣਾ, ਆਪਣੀ ਘਰ ਵਾਲੀ ਨੂੰ ਦੇਖਣਾ, ਆਪਣੇ ਮਾਤਾ ਪਿਤਾ ਨੂੰ ਦੇਖਣਾ, ਉਹਨਾਂ ਫਰਜ਼ਾਂ ਨੂੰ ਭੁੱਲ ਗਿਆ।
ਉਦਾਸੀ ਧਾਰ ਕੇ, ਗ੍ਰਹਿ ਨੂੰ ਤਜ ਕੇ ਜੰਗਲਾਂ ਦੇ ਵਿੱਚ ਚਲਾ ਗਿਆ। ਛੁਟਕੈ ਨਾਹੀ ਨਾਠਾ, ਪਰ ਉਸ ਦੇ ਅੰਦਰੋਂ ਇਹ ਨੱਠ ਭੱਜ ਤਾਂ ਖਤਮ ਨਹੀਂ ਹੁੰਦੀ। ਉਸ ਦਾ ਅੰਦਰਲਾ ਜੋ ਹੈ ਉਹ ਨਹੀਂ ਟਿਕਦਾ, ਉਸ ਦਾ ਮਨ ਨਹੀਂ ਟਿਕਦਾ। ਮਨ ਤਾਂ ਟਿਕਣਾ ਸੀ ਅੰਦਰ ਘਰ ਦੇ ਵਿੱਚ ਬੈਠਿਆਂ ਹੀ ਨਾਮ ਦੇ ਨਾਲ ਜੁੜ ਕੇ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫੁਰਮਾਨ ਹੈ, ਨਾਮ ਰਤੇ ਘਰ ਮਾਹਿ ਉਦਾਸਾ, ਨਾਮ ਰਤੇ ਘਰ ਮਾਹਿ ਉਦਾਸਾ, ਅਨਹਦ ਵਾਜੇ ਨਿਜ ਘਰ ਵਾਸਾ। ਜਿਹੜੇ ਨਾਮ ਦੇ ਵਿੱਚ ਰਤੇ ਹੋਏ ਹਨ, ਉਹ ਤਾਂ ਘਰ ਦੇ ਵਿੱਚ ਰਹਿ ਕੇ ਹੀ ਉਦਾਸ ਹਨ, ਕਿਉਂਕਿ ਉਹ ਨਾਮ ਦੇ ਨਾਲ ਜੁੜੇ ਹਨ। ਉਹਨਾਂ ਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਕਿਤੇ ਜੰਗਲਾਂ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ, ਕਿਤੇ ਇਕਾਂਤ ਵਿੱਚ ਬੈਠਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਉਹ ਘਰ ਦੇ ਵਿੱਚ ਹੀ ਉਸ ਵਾਹਿਗੁਰੂ ਦੇ ਨਾਲ ਜੁੜੇ ਹੋਏ ਹਨ। ਆਪਣੇ ਅੰਦਰ ਆਤਮਾ ਉਹ ਵਾਹਿਗੁਰੂ ਦੀ ਭਾਲ ਕਰ ਰਹੇ ਹਨ। ਅੰਦਰ ਆਤਮੇ ਹੀ ਵਾਹਿਗੁਰੂ ਦੇ ਨਾਲ ਜੁੜਦੇ ਹਨ। ਉਹਨਾਂ ਨੂੰ ਉਦਾਸ ਬਣ ਕੇ ਕਿਤੇ ਜੰਗਲਾਂ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈ। ਨਾਮ ਰਤੇ ਘਰ ਮਾਹੇ ਉਦਾਸਾ, ਅਨਹਦ ਵਾਜੇ ਨਿਜ ਘਰ ਵਾਸਾ। ਉਹਨਾਂ ਦੇ ਅੰਦਰ ਫਿਰ ਲਗਾਤਾਰ ਇੱਕ ਰਸ ਉਸ ਵਾਹਿਗੁਰੂ ਦੀ ਸਿਫਤ ਸਲਾਹ ਹੀ ਚੱਲਦੀ ਹੈ। ਉਹ ਆਪਣੇ ਅੰਦਰ ਆਤਮੇ ਉਸ ਵਾਹਿਗੁਰੂ ਦੇ ਗੁਣ ਹੀ ਗਾਉਂਦੇ ਹਨ। ਇਸ ਤਰ੍ਹਾਂ ਉਹ ਆਪਣਾ ਨਿਜ ਘਰ ਦੇ ਵਿੱਚ ਵਾਸਾ ਪਾ ਲੈਂਦੇ ਹਨ। ਨਿਜ ਘਰ ਅੰਤਰ ਆਤਮਾ, ਅਰਥਾਤ ਸਦਾ ਹੀ ਅੰਦਰ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜੇ ਰਹਿੰਦੇ ਹਨ। ਤੋ ਸਤਿਗੁਰੂ ਜੀ ਇੱਥੇ ਸਾਨੂੰ ਤਿੰਨ ਪੰਡਤਾਂ ਦੀ, ਮੋਨੀ ਦੀ ਅਤੇ ਉਦਾਸੀ ਦੀ ਉਦਾਹਰਨ ਦੇ ਕੇ ਹੋਏ ਕਹਿੰਦੇ ਹਨ ਕਿ ਜੀ ਕੀ ਕੈ ਪੈ ਬਾਤ ਕਹਾਂ, ਮੈਂ ਕਿਸ ਕੋਲੋਂ ਆਪਣੇ ਦਿਲ ਦੀ ਗੱਲ ਕਵਾਂ? ਆਪ ਮੁਕਤ ਮੋ ਕੋ ਪ੍ਰਭ ਮੇਲੇ, ਜਿਹੜਾ ਆਪ ਮੁਕਤ ਹੋਵੇ ਤੇ ਮੈਨੂੰ ਉਸ ਵਾਹਿਗੁਰੂ ਦੇ ਨਾਲ ਮਿਲਾ ਦੇਵੇ। ਐਸੋ ਕਹਾਂ ਲਹਾਂ, ਇਹੋ ਜਿਹਾ ਮੈਂ ਗੁਰਮੁਖ ਕਿੱਥੋਂ ਲੱਭਾਂ? ਰਹਾਉ। ਤਪਸੀ ਕਰ ਕੈ ਦੇਹੀ ਸਾਧੀ, ਮਨੁਆ ਦਹ ਦਿਸ ਧਾਨਾ। ਹੁਣ ਤਪਸਵੀ ਦੀ ਗੱਲ ਕਰ ਰਹੇ ਹਾਂ ਸਤਿਗੁਰੂ ਜੀ।
ਕਿ ਤਪਸਵੀ ਕਰਕੇ ਆਪਣੀ ਦੇਹੀ ਨੂੰ ਤਾਂ ਸਾਧਦਾ ਹੈ। ਦੇਹੀ ਨੂੰ ਸਾਧਨਾ, ਦੇਹੀ ਨੂੰ ਦੁੱਖ ਦੇਣੇ, ਗਰਮੀਆਂ ਦੇ ਵਿੱਚ ਧੂਣੀ ਲਾ ਕੇ ਬੈਠ ਜਾਣਾ, ਸਰਦੀਆਂ ਵਿੱਚ ਕੱਪੜੇ ਲਾਹ ਕੇ ਬੈਠ ਜਾਣਾ, ਨੰਗੇ ਪੈਰੀਂ ਫਿਰਨਾ, ਜਲ ਧਾਰਾ ਕਰਨੀਆਂ, ਇਸ ਤਰ੍ਹਾਂ ਆਪਣੇ ਦੇਹੀ ਨੂੰ ਸਾਧਦਾ ਹੈ, ਦੇਹੀ ਨੂੰ ਦੁੱਖ ਦਿੰਦਾ ਹੈ, ਦੇਹੀ ਨੂੰ ਕਸ਼ਟ ਤਾਂ ਦਿੰਦਾ ਹੈ। ਤਪਸੀ ਕਰ ਕੈ ਦੇਹੀ ਸਾਧੀ, ਮਨੁਆ ਦਹ ਦਿਸ ਧਾਨਾ। ਪਰ ਉਸ ਦਾ ਜੋ ਇਹ ਅੰਦਰਲਾ ਮਨ ਹੈ, ਉਹ ਨਹੀਂ ਟਿਕਦਾ। ਗੱਲ ਤਾਂ ਸਾਰੀ ਮਨ ਦੀ ਹੈ, ਜੇ ਮਨ ਟਿਕ ਗਿਆ ਤਾਂ ਸਭ ਕੁਝ ਦੀ ਪ੍ਰਾਪਤੀ ਹੋ ਗਈ। ਇਹ ਮਨੁਆ ਅੰਦਰ ਜੋ ਹੈ, ਉਹ ਤਾਂ ਦਹ ਦਿਸ ਧਾਨਾ, ਦਸੀ ਦਿਸ਼ੀ ਦੌੜਦਾ ਫਿਰਦਾ ਹੈ। 10 ਦਿਸ਼ਾਂ, ਉੱਤਰ, ਦੱਖਣ, ਪੂਰਬ, ਪੱਛਮ, ਚਾਰੇ ਖੂੰਜੇ ਅਤੇ ਉੱਪਰ ਅਤੇ ਥੱਲੇ, ਇਹ ਸਾਰੀ ਦਸਾਂ ਦਿਸ਼ਾ। ਤਪਸਵੀ ਬਣ ਕੇ ਆਪਣੀ ਦੇਹੀ ਨੂੰ ਤਾਂ ਸਾਧਦਾ ਹੈ, ਪਰ ਉਸ ਦਾ ਮਨ ਜੋ ਹੈ ਦਸਾਂ ਦਿਸ਼ਾ ਦੇ ਵਿੱਚ ਹੀ ਦੌੜਿਆ ਫਿਰਦਾ ਹੈ। ਬ੍ਰਹਮਚਾਰ ਬ੍ਰਹਮਚਜ ਕੀਨਾ, ਹਿਰਦੈ ਭਇਆ ਗੁਮਾਨਾ। ਹੁਣ ਬ੍ਰਹਮਚਾਰੀ ਦੇ ਦ੍ਰਿਸ਼ਟਾਂਤ ਦੇ ਕੇ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਬ੍ਰਹਮਚਾਰੀ ਤਾਂ ਬਣਿਆ ਹੋਇਆ ਹੈ, ਬ੍ਰਹਮਚਜ ਕੀਨਾ, ਬ੍ਰਹਮਚਾਰੀ ਜੋ ਹੈ ਆਪਣੇ ਕਾਮ ਨੂੰ ਵਸ ਕਰਨ ਦਾ ਅਭਿਆਸ ਕਰਦਾ ਹੈ, ਕਾਮ ਨੂੰ ਵਸ ਕਰ ਲੈਂਦਾ ਹੈ, ਪਰ ਹਿਰਦੈ ਭਇਆ ਗੁਮਾਨਾ, ਉਸ ਦੇ ਹਿਰਦੇ ਦੇ ਵਿੱਚ ਇਹੀ ਗੁਮਾਨ ਹੈ, ਇਹੀ ਅਹੰਕਾਰ ਹੈ ਕਿ ਮੈਂ ਕਾਮ ਨੂੰ ਵਸ ਕਰ ਲਿਆ। ਸੰਨਿਆਸੀ ਹੋਇ ਕੈ ਤੀਰਥ ਭ੍ਰਮਿਓ, ਉਸ ਮੈਂ ਕ੍ਰੋਧ ਬਿਗਾਨਾ। ਇੱਕ ਸੰਨਿਆਸੀ ਬਣੇ ਹੋਏ ਹਨ ਜੋ ਤੀਰਥ ਤੇ ਭਰਮਦੇ ਹਨ, ਕਦੀ ਇੱਕ ਤੀਰਥ, ਕਦੀ ਹੋਰ ਤੀਰਥ, ਇਸ ਤਰ੍ਹਾਂ ਤੀਰਥਾਂ ਤੇ ਰਹਿੰਦੇ ਹਨ, ਘਰਾਂ 'ਚ ਨਹੀਂ ਰਹਿੰਦੇ, ਤੀਰਥਾਂ ਦਾ ਹੀ ਰਟਨ ਕਰਦੇ ਰਹਿੰਦੇ ਹਨ। ਉਸ ਮੈਂ ਕ੍ਰੋਧ ਬਿਗਾਨਾ, ਬਿਗਾਨਾ ਬੇਗਿਆਨਾ, ਜਿਹੜਾ ਕਿ ਮੂਰਖ ਬਣਾ ਦਿੰਦਾ ਹੈ, ਬੇਗਿਆਨ, ਗਿਆਨ ਤੋਂ ਸੱਖਣਾ ਕਰ ਦਿੰਦਾ ਹੈ ਉਹ ਕ੍ਰੋਧ। ਪਰ ਉਹਨਾਂ ਦੇ ਅੰਦਰ ਇਹੀ ਇਤਨਾ ਕ੍ਰੋਧ ਹੈ ਕਿ ਉਹਨਾਂ ਨੂੰ ਉਹੀ ਕ੍ਰੋਧ ਜੋ ਹੈ ਉਹੀ ਮੂਰਖ ਬਣਾ ਦਿੰਦਾ ਹੈ। ਤੋ ਸਤਿਗੁਰੂ ਜੀ ਇੱਥੇ ਇਹਨਾਂ ਦੀ ਤਰ੍ਹਾਂ ਦੇ ਹੋਰ ਵੀ ਦ੍ਰਿਸ਼ਟਾਂਤ ਲੈਂਦੇ ਹੋਏ ਸਾਨੂੰ ਸਮਝਾਉਂਦੇ ਹਨ ਕਿ ਮੈਂ ਆਪਣੇ ਦਿਲ ਦੀ ਗੱਲ ਕਿਸ ਨੂੰ ਕਹਾਂ, ਜਿਹੜਾ ਕਿ ਆਪ ਮੁਕਤ ਹੋਵੇ, ਮਾਇਆ ਦੇ ਮੋਹ ਤੋਂ ਮੁਕਤ ਹੋਵੇ ਅਤੇ ਮੈਨੂੰ ਉਸ ਪ੍ਰਭੂ ਦੇ ਨਾਲ ਮਿਲਣ ਦੇਵੇ, ਇਹੋ ਜਿਹਾ ਮੈਂ ਕਿੱਥੋਂ ਲਵਾਂ? ਬਾਕੀ ਸ਼ਬਦ ਦੀ ਵਿਆਖਿਆ ਅਗਲੇ ਦੀਵਾਨ ਦੇ ਵਿੱਚ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।